ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਪੈਨਸ਼ਨਾਂ ਲਈ ਇੱਕ ਵੱਡੀ ਅਪਡੇਟ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਰਿਆਂ ਨੂੰ ਇੱਕ ਨਵਾਂ ਕਾਰਡ ਬਣਾਉਣਾ ਬਹੁਤ ਜ਼ਰੂਰੀ ਹੈ, ਇਸ ਤੋਂ ਬਿਨਾਂ ਪੈਨਸ਼ਨ ਹੈ ਜਿਹੜੀ ਉਹ ਨਹੀਂ ਮਿਲੇਗੀ। ਭਾਵੇਂ ਤੁਹਾਡੀ ਪੰਦਰਾਂ ਸੌ ਰੁਪਈਆ ਪੈਨਸ਼ਨ ਹੀ ਆਉਂਦੀ ਹੈ, ਉਹ ਕਾਰਡ ਬਿਨਾਂ ਨਹੀਂ ਮਿਲੇਗੀ। ਤਾਂ ਪੰਜਾਬ ਸਰਕਾਰ ਵੱਲੋਂ ਇਹ ਵੱਡੀ ਅਪਡੇਟ ਹੈ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ ਉਸ ਨੂੰ ਆਲ ਤੇ ਕਲਿੱਕ ਕਰ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਇੱਕ ਮਿੰਟ ਕੱਢ ਕੇ ਸਾਰੀ ਵੀਡੀਓ ਜ਼ਰੂਰ ਸੁਣ ਲੈਣਾ, ਤੁਹਾਡੇ ਕੰਮ ਦੀ ਵੀਡੀਓ ਹੈ ਤੇ ਤੁਸੀਂ ਹੋਰਨਾਂ ਵੀ ਇਹ ਜਾਣਕਾਰੀ ਹੈ ਜਿਹੜੀ ਤਾਂ ਉਹ ਸਾਂਝੀ ਕਰ ਸਕਦੇ ਹੋ। ਤਾਂ ਪੰਜਾਬ ਦੇ ਵਿੱਚ ਪੰਦਰਾਂ ਸੌ ਰੁਪਏ ਪੈਨਸ਼ਨ ਹੈ ਜਿਹੜੀ ਤਾਂ ਉਹ ਦਿੱਤੀ ਜਾਂਦੀ ਹੈ, ਤਾਂ ਉਸ ਦੇ ਚੱਲਦੇ ਇੱਕ ਕਾਰਡ ਬਣਾਇਆ ਜਾਂਦਾ ਹੈਗਾ। ਉਹ ਕਾਰਡ ਨੂੰ ਲੈ ਕੇ ਇੱਕ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਸਾਰੇ ਲੋਕਾਂ ਦੇ ਮੈਸੇਜ ਆ ਰਹੇ ਸੀ, ਬਹੁਤ ਬਹੁਤ ਸਾਰੇ ਲੋਕਾਂ ਨੇ ਕਾਰਡ ਬਣਾਇਆ ਵੀ ਹੈ। ਤੁਹਾਨੂੰ ਸਕਰੀਨ ਤੇ ਕਾਰਡ ਵੀ ਹੁਣ ਵਿਖਾਉਣ ਜਾ ਰਹੇ ਹਾਂ। ਤਾਂ ਇਹ ਕਾਰਡ ਹੈ ਪੰਜਾਬ ਸਰਕਾਰ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ। ਤੇ ਜਦੋਂ ਤੁਹਾਡੀ budhapapension apply ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਇਹ ਕਾਰਡ ਹੈ ਨਾ, ਇਹ ਦਿੱਤਾ ਜਾਂਦਾ ਬੁਢਾਪਾ ਪੈਨਸ਼ਨ ਦੇ ਲਾਭਪਾਤਰੀ ਲਈ ਸ਼ਨਾਖਤੀ ਕਾਰਡ। ਤੇ ਇਸ ਦੇ ਵਿੱਚ ਸਾਰੀ ਡਿਟੇਲ ਲਿਖੀ ਹੁੰਦੀ ਹੈ, ਪੈਨਸ਼ਨ ਦਾ ਜਿਹੜਾ ਕਾਰਡ ਨੰਬਰ ਹੈ ਉਹ ਲਿਖਿਆ ਹੁੰਦਾ, ਪਿੰਡ ਕਿਹੜਾ, ਸਾਰਾ ਕੁਝ, ਲਾਭਪਾਤਰੀ ਦਾ ਨਾਮ ਕੀ ਹੈ, ਸਾਰਾ ਕੁਝ ਇਹਦੇ ਵਿੱਚ ਡਿਟੇਲ ਦੇ ਵਿੱਚ ਲਿਖਿਆ ਹੁੰਦਾ, ਬੈਂਕ ਕਿਹੜੀ ਹੈ। ਤਾਂ ਇਹ ਸਮੇਂ-ਸਮੇਂ ਤੇ ਅਪਡੇਟ ਵੀ ਹੁੰਦਾ ਰਹਿੰਦਾ, ਅਪਡੇਟ ਵੀ ਕਰਵਾ ਸਕਦੇ ਹੋ। ਪਰ ਇਹ ਦੱਸ ਦਈਏ ਤੁਹਾਨੂੰ, ਇਹ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਕੋਈ ਪ੍ਰੂਫ ਨਹੀਂ ਹੈਗਾ। ਕਈ ਵਾਰ ਤੁਹਾਡਾ ਪ੍ਰੂਫ ਗੁੰਮ ਹੋ ਜਾਂਦਾ ਤਾਂ ਉਹਨਾਂ ਦੇ ਲਈ ਇਹ ਕਾਰਡ ਜ਼ਰੂਰੀ ਹੈ। ਇਹ ਕਾਰਡ ਤੁਸੀਂ ਸੰਭਾਲ ਕੇ ਰੱਖਣਾ, ਜੇਕਰ ਨਹੀਂ ਬਣਿਆ ਤਾਂ ਤੁਸੀਂ ਇਹ ਬਣਾ ਸਕਦੇ ਹੋ। ਜੇ ਆਪਾਂ ਗੱਲ ਕਰੀਏ ਇਸ ਦੀ ਸਾਰਿਆਂ ਦੇ ਲਈ ਜ਼ਰੂਰੀ ਹੈਗਾ ਜਾਂ ਨਹੀਂ ਹੈਗਾ, ਤਾਂ ਦੱਸ ਦਈਏ ਪੰਜਾਬ ਸਰਕਾਰ ਵੱਲੋਂ ਕੋਈ ਅਫੀਸ਼ੀਅਲ ਇਸ ਬਾਰੇ ਨਹੀਂ ਕਿਹਾ ਗਿਆ, ਕਿਉਂਕਿ ਜਿਨ੍ਹਾਂ ਦੇ ਪਹਿਲਾਂ ਇਹ ਬਣੀਆਂ ਸੀਗੀਆਂ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਿਨ੍ਹਾਂ ਨੇ ਪੈਨਸ਼ਨ ਬਣਵਾਈ ਸੀ, ਤਾਂ ਉਹਨਾਂ ਦਾ ਇਹ ਕਾਰਡ ਬਣਿਆ ਹੋਇਆ ਹੈਗਾ, ਤਾਂ ਇਹ ਸੰਭਾਲ ਕੇ ਰੱਖ ਸਕਦੇ ਹੋ। ਵੈਸੇ ਇਸ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਨਵੇਂ ਜਿਹੜੀਆਂ ਪੈਨਸ਼ਨ ਅਪਲਾਈ ਹੁੰਦੀਆਂ ਉਹਨਾਂ 'ਤੇ ਇਹ ਕਾਰਡ ਬਹੁਤ ਘੱਟ ਆਉਂਦੇ ਨੇ, ਕਿਉਂਕਿ ਹੁਣ ਡਿਜੀਟਲ ਹੋ ਗਿਆ ਸਾਰਾ ਕੁਝ, ਆਧਾਰ ਕਾਰਡ ਵਗੈਰਾ ਸਾਰਾ ਕੁਝ ਔਨਲਾਈਨ ਚੱਲਦਾ। ਤਾਂ ਇਹ ਕਾਰਡ ਸਾਰਿਆਂ ਦੇ ਲਈ ਨਹੀਂ ਜ਼ਰੂਰੀ ਹੈਗਾ। ਬਹੁਤ ਸਾਰੇ ਲੋਕ ਮੈਸੇਜ ਕਰਕੇ ਵੀ ਪੁੱਛ ਰਹੇ ਸੀ, ਤਾਂ ਤੁਸੀਂ ਗੁੰਮਰਾਹ ਨਹੀਂ ਹੋਣਾ। ਇਸ ਤੋਂ ਬਿਨਾਂ ਵੀ ਤੁਹਾਡੀ ਪੈਨਸ਼ਨ ਹੈ ਜਿਹੜੀ ਤਾਂ ਉਹ ਮਿਲਦੀ ਰਹੇਗੀ। ਪੰਦਰਾਂ ਸੌ ਹੈ, ਭਾਵੇਂ ਜਦੋਂ ਵੀ ਪੱਚੀ ਸੌ ਹੋ ਗਈ ਉਸ ਟਾਈਮ ਵੀ ਇਹ ਮਿਲਦੀ ਰਹੇਗੀ ਪੈਨਸ਼ਨ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।